ਸੰਗਤ ਜੀ, ਭਗਤ ਰਵੀਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਮੇਰੇ ਨਗਰ ਦੀ ਸੰਗਤ ਵੱਲੋਂ ਬੜੀ ਧੂਮ-ਧਾਮ ਤੇ ਸਰਧਾ ਨਾਲ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਬਾਈ ਜੀ, ਕਲੀਆਂ ਵਗੈਰਾ ਪਾ ਕੇ ਜਨਰੇਟਰ ਆਪਦਾ ਪ੍ਰਬੰਧ ਕਰਿਆ ਹੋਇਆ ਤੇ ਟਰੈਕਟਰ ਦੇਖੋ, ਭਗਤ ਮਹਾ ਭਗਤ ਰਵੀਦਾਸ ਮਹਾਰਾਜ ਜੀ ਦੀ ਫੋਟੋ ਸਰੂਪ ਹੈ ਜਿਹੜਾ ਲਾਇਆ ਹੋਇਆ ਅੱਗੇ ਬੈਂਪਰ ਕੋਲ। ਤੇ ਝੂਲ ਤੇ ਨਿਸ਼ਾਨ ਹੈ ਜੀ ਪੰਥ ਮਹਾਰਾਜ ਕੇ, ਚੁੰਨੀ ਵਗੈਰਾ ਲਾ ਕੇ ਭਾਈ ਫੁੱਲ ਫਲ ਲਾ ਕੇ ਬਾਈ ਨੇ ਸ਼ੌਂਕ ਨਾਲ ਜਿਹੜਾ ਟਰੈਕਟਰ ਹੈਗਾ ਤਿਆਰ ਕਰਿਆ। ਦੇਖ ਸਕਦੇ ਹੋ ਇਧਰ ਭਜੰਗੀ ਸਿੰਘ ਗੱਤਕਾ ਟੀਮ ਹੈ ਜਿਹੜੀ, ਉਹ ਵੀ ਬਾਈ ਗੱਤਕਾ ਖੇਡਣ ਵਾਸਤੇ ਲੱਗੀ ਹੋਈ ਹੈਗੀ ਆ। ਦੇਖ ਸਕਦੇ ਹੋ ਸ਼ਾਸਤਰ ਇਹਨਾਂ ਦੇ, ਠੀਕ ਹੈ। ਗੱਤਕਾ ਟੀਮ ਛੋਟੇ ਛੋਟੇ ਭਜੰਗੀ ਨੇਗੇ ਤੇ ਸਾਡੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ, ਠੀਕ ਹੈ। ਦੇਖੋ ਜਿਹੜਾ ਉਹ ਚੱਕਰ ਘੁਮਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਕਿ ਹਰ ਇੱਕ ਬੰਦਾ ਘੁਮਾ ਦੂਗਾ, ਉਹਨੂੰ ਪੂਰਾ ਤਜਰਬੇ ਵਾਲਾ ਬੰਦਾ ਘੁਮਾਊਗਾ। ਤੇ ਇੱਧਰ ਸਾਡੇ ਭਰਾ ਤਰਲੋਚਨ ਸਿੰਘ ਜੀ ਤੇ ਭਰਾ ਬਿਹਾਰਾ ਸਿੰਘ ਜੀ ਪੰਜ ਪਿਆਰਿਆਂ ਦਾ ਸਤਿਕਾਰ ਕਰਦੇ ਹੋਏ, ਸਿਰੋਪਾਉ ਦਿੰਦੇ ਹੋਏ, ਗਲ 'ਚ ਪਾਉਂਦੇ ਹੋਏ, ਤੇ ਦੇਖ ਸਕਦੇ ਹੋ ਪਰਮਾਤਮਾ ਜੋ ਇਹਨਾਂ ਦੀ ਆਸ ਮੁਰਾਦ ਹੈ ਪੂਰੀ ਕਰੇ। ਤੇ ਉਧਰ ਪਾਲਕੀ ਸਾਹਿਬ ਫੁੱਲਾਂ ਦੇ ਨਾਲ ਸਜਾਏ ਹੋਏ ਨੇਗੇ। ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਅੱਗੇ ਵੱਲ ਵਧਦਾ ਹੋਇਆ ਦੇਖ ਸਕਦੇ ਹੋ। ਝੂਲ ਤੇ ਨਿਸ਼ਾਨ ਹੈ ਜੀ ਪੰਥ ਮਹਾਰਾਜ ਕੇ। ਪੰਜ ਪਿਆਰਿਆਂ ਨੂੰ ਦੇਖ ਕੇ ਬਾਈ ਹਰ ਇੱਕ ਦਾ ਸ਼ੀਸ਼ ਝੁਕਦਾ ਹੈਗਾ, ਹਰ ਇੱਕ ਦਾ ਸ਼ੀਸ਼ ਝੁਕਦਾ। ਦੇਖ ਸਕਦੇ ਹੋ ਰੋਹਬ ਵੱਖਰਾ ਹੀ ਹੈਗਾ ਪੰਜ ਪਿਆਰਿਆਂ ਦਾ। ਪਿੰਡ ਸਾਹੋਕੇ ਦੀ ਸੰਗਤ ਵੱਲੋਂ ਬੜਾ ਸਰਧਾ ਤੇ ਭਾਵਨਾ ਨਾਲ ਮੈਂ ਕਹਿੰਦਾ ਜਿਹੜਾ ਨਗਰ ਕੀਰਤਨ ਮਨਾਇਆ ਜਾਂਦਾ ਹੈ। ਇੱਧਰ ਸਾ ਦੇਖ ਸਕਦੇ ਹੋ ਸਾਡੇ ਭਰਾ ਛੋਟੇ ਛੋਟੇ ਬੱਚੇ, ਤੇ ਇੱਧਰ ਪਾਲਕੀ ਸਾਹਿਬ ਦੇ ਦਰਸ਼ਨ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਵਾਹਿਗੁਰੂ ਜ਼ਰੂਰ ਲਿਖੋ। ਦੇਖ ਸਕਦੇ ਹੋ ਪਾਲਕੀ ਸਾਹਿਬ ਫੁੱਲਾਂ ਨਾਲ ਗੁਬਾਰਿਆਂ ਨਾਲ ਸਜਾਈ ਹੋਈ ਹੈ। ਤਖਤਾਂ ਤਾਜਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਰਾਜਮਾਨ ਨੇ। ਇਹ ਪਿੱਛੇ ਸੰਗਤਾਂ ਦੇਖ ਸਕਦੇ ਹੋ, ਮਾਈਆਂ ਦੇਖ ਸਕਦੇ ਹੋ, ਕਿਉਂਕਿ ਨਗਰ ਕੀਰਤਨ ਜੇ ਸ਼ੁਰੂ ਹੋਇਆ ਸ਼ਾਮ ਤੱਕ, ਜਦ ਤੱਕ ਨਗਰ ਕੀਰਤਨ ਨੇ ਦੁਬਾਰੇ ਆਪਣਾ ਪੜਾਅ ਖਤਮ ਕਰਕੇ ਪਹੁੰਚਣਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਸੰਗਤ ਦਾ ਅਥਾਹ ਇਕੱਠ ਦੇਖਣ ਨੂੰ ਮਿਲੂਗਾ। ਆਹ ਦੇਖ ਸਕਦੇ ਹੋ, ਮੈਂ ਤੁਹਾਨੂੰ ਕਿਹਾ ਸੀਗਾ ਕਿ ਇਹ ਘੁਮਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਇਹਨੂੰ ਘੁਮਾਉਣਾ ਵੀ ਬਹੁਤ ਤਜਰਬੇ ਵਾਲਾ ਕੰਮ ਹੈਗਾ। ਆਹ ਦੇਖ ਸਕਦੇ ਹੋ ਨਿੱਕਾ ਜਿਹਾ ਬੱਚਾ ਦੇਖੋ ਉਛਾਲ ਉਛਾਲ ਕੇ, ਮਜਾਲ ਹੈ ਇੱਧਰ ਉੱਧਰ ਹੋ ਜੇ ਭੋਰਾ। ਦੇਖ ਸਕਦੇ ਹੋ ਤੁਸੀਂ, ਕਿਉਂਕਿ ਪਹਿਲਾ ਜਿਹੜਾ ਪੜਾਅ ਹੁੰਦਾ ਨਗਰ ਕੀਰਤਨ ਦਾ ਬੱਸ ਸਟੈਂਡ 'ਤੇ, ਇੱਧਰ ਸਾਡਾ ਭਾਈ ਬਲਦੇਵ ਸਿੰਘ ਜੀ ਪਟਾਸ ਨਾਲ ਰਫਲ ਬਣਾ ਰੱਖਿਆ ਸਪੈਸ਼ਲ, ਰਫਲ ਨਾਲ ਐਨ ਪਾ ਰਹੇ ਨੇ ਪੜਾਕੇ। ਇਹ ਖੁਸ਼ੀ ਹੈਗੀ, ਖੁਸ਼ੀ ਹੈ ਨਗਰ ਦੇ ਵਿੱਚ ਅਤੇ ਸੰਗਤਾਂ ਦੇ ਵਿੱਚ।
ਕਿਹੜਾ ਪਹਿਲਾ ਪੜਾਅ ਹੁੰਦਾ ਹੈਗਾ, ਇਹ ਬੱਸ ਸਟੈਂਡ ਦੇ ਉੱਤੇ, ਸਕੂਲ ਵਾਲਾ ਬੱਸ ਸਟੈਂਡ ਹੋਇਆ, ਉੱਥੇ ਪਹਿਲਾ ਪੜਾਅ ਹੁੰਦਾ ਹੈਗਾ ਨਗਰ ਕੀਰਤਨ ਦਾ। ਗੁਰੂ ਘਰ ਤੋਂ ਚੱਲ ਕੇ ਪਹਿਲਾ ਪੜਾਅ ਉੱਥੇ ਕਰਦੇ ਨੇ। ਇੱਥੇ ਜਿਹੜੇ ਢਾਡੀ ਜਥੇ ਆਏ ਹੋਏ ਨੇਗੇ, ਉਹ ਭਗਤ ਰਵਿਦਾਸ ਜੀ ਦੀ ਮਹਿਮਾ ਗੁਣਗਾਨ ਹੈ ਜਿਹੜੇ ਕਰਦੇ ਨੇਗੇ। ਇੱਧਰ ਦੇਖ ਸਕਦੇ ਹੋ ਬਈ, ਬੱਚੇ ਦੀ ਸਪੀਡ ਦੇਖੋ ਤੁਸੀਂ। ਇੱਥੇ ਪੂਰਾ ਕਹਿ ਸਕਦੇ ਆ ਪੂਰਾ ਤਜਰਬਾ ਹੈਗਾ, ਘੁਮਾਉਂਦਾ ਵੀ ਪੂਰਾ, ਘੁੰਮਦਾ ਵੀ ਪੂਰਾ। ਤੇ ਆਹ ਦੇਖ, ਕਿਆ ਬਾਤ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਯਾਰ। ਇਹਨਾਂ ਬੱਚਿਆਂ ਕਰਕੇ ਵਾਹਿਗੁਰੂ ਜ਼ਰੂਰ ਲਿਖੋ ਬਾਈ ਬਣ ਕੇ ਯਾਰ ਤੁਸੀਂ। ਦੇਖੋ ਜੀ, ਢਾਡੀ ਜਥਾ ਲੱਗਿਆ ਹੋਇਆ ਤੇ ਭਗਤ ਸ੍ਰੀ ਰਵਿਦਾਸ ਜੀ ਦੇ ਗੁਣਗਾਨ ਹੈ ਜਿਹੜੇ ਕਰ ਰਹੇ ਨੇ। ਪਿੰਡ ਸਾਹੋਕੇ ਦੀ ਸੰਗਤ ਵੱਲੋਂ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਜਿਹੜਾ ਇਹ ਨਗਰ ਕੀਰਤਨ ਮਨਾਇਆ ਜਾਂਦਾ ਬਾਈ। ਦੇਖ ਸਕਦੇ ਹੋ ਤੁਸੀਂ, ਮਾਈਆਂ ਬੈਠੀਆਂ ਸਰਵਣ ਕਰ ਰਹੀਆਂ ਨੇਗੀਆਂ। ਤੇ ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਨੇਗੇ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਗਰੁੱਪਾਂ ਦੇ ਵਿੱਚ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ।